ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ, ਖੁਦਾ ਹਾਫਿਜ਼। ਅੱਜ ਆਪਾਂ ਗੱਲਬਾਤ ਕਰਾਂਗੇ ਦੁਨੀਆ ਦੇ ਸਭ ਤੋਂ ਮਹਿੰਗੇ ਰੁੱਖ ਚੰਦਨ ਬਾਰੇ। ਅਗਰਵੁੱਡ ਨੂੰ ਛੱਡ ਕੇ ਦੁਨੀਆ ਵਿੱਚ ਸਭ ਤੋਂ ਮਹਿੰਗਾ ਰੁੱਖ ਚੰਦਨ ਹੈ। ਇਹ ਇਸ ਲਈ ਮਹਿੰਗਾ ਕਿ ਇਹਦੇ ਤੇਲ ਤੋਂ ਮਹਿੰਗੇ ਪਰਫਿਊਮ ਅਤੇ ਬਿਊਟੀ ਪ੍ਰੋਡਕਟ ਬਣਦੇ ਆ, ਜੋ ਬਹੁਤ ਮਹਿੰਗੇ ਹੁੰਦੇ ਆ। ਇਹਦੀ ਤਸੀਰ ਠੰਡੀ ਹੁੰਦੀ ਹੈ। ਚੰਦਨ ਦੋ ਤਰ੍ਹਾਂ ਦਾ ਹੁੰਦਾ, ਰੈੱਡ ਅਤੇ ਵਾਈਟ। ਜਿਹੜਾ ਰੈੱਡ ਆ, ਉਹ ਨਾਰਥ ਜ਼ੋਨ ਵਿੱਚ ਘੱਟ ਹੁੰਦਾ। ਵਾਈਟ ਚੰਦਨ ਆ ਜਿਹੜਾ, ਇਹ ਆਪਣੇ ਏਰੀਏ ਵਿੱਚ ਆਸਾਨੀ ਨਾਲ ਹੋ ਜਾਂਦਾ। ਥੋੜ੍ਹੀ ਜਿਹੀ ਮਿਹਨਤ ਕਰਨੀ ਪੈਂਦੀ ਹੈ 2 ਕੁ ਸਾਲ, ਕਿਉਂਕਿ ਇਹ ਆਪਣੇ ਆਪ ਇਕੱਲਾ ਨਹੀਂ ਹੁੰਦਾ, ਇਹ ਦੂਸਰੇ ਦਰਖਤਾਂ ਦੀਆਂ ਜੜ੍ਹਾਂ ਤੋਂ ਅਸਰ ਲੈ ਕੇ ਚੱਲਦਾ ਹੈ, ਜਿਹਨੂੰ ਹੋਸਟ ਪਲਾਂਟ ਕਹਿੰਦੇ ਆ। ਪਹਿਲੇ 2 ਸਾਲ ਲਾਲ ਮਹਿੰਦੀ, ਅਰਹਰ ਆਦਿ ਲਾਉਣੀ ਪੈਂਦੀ ਹੈ ਇਹਦੀਆਂ ਜੜ੍ਹਾਂ 'ਚ, ਤੇ ਫਿਰ 2-3 ਫੁੱਟ ਤੇ ਜਿਵੇਂ ਖਰਮਾਂਹ, ਆਂਵਲਾ, ਟਾਹਲੀ ਜਾਂ ਹੋਰ ਕੋਈ ਦਰਖਤ ਲੱਗ ਜਾਂਦਾ। ਇਹਨੂੰ ਪਾਣੀ ਘੱਟ ਚਾਹੀਦਾ, ਸੇਵਾਂ ਵਾਲੇ ਇਲਾਕੇ 'ਚ ਇਹ ਘੱਟ ਹੁੰਦਾ। ਘੱਟੋ ਘੱਟ 10 ਸਾਲ ਬਾਅਦ ਇਹਦੇ ਵਿੱਚ ਖੁਸ਼ਬੂ ਬਣਨੀ ਸ਼ੁਰੂ ਹੁੰਦੀ ਹੈ। 20-21 ਸਾਲ ਬਾਅਦ ਇਹ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਜਾਂਦਾ ਪੱਟਣ ਲਈ। ਇਹ ਜਿੰਨਾ ਪੁਰਾਣਾ ਹੋਈ ਜਾਵੇਗਾ, ਉਨੀ ਇਹਦੀ ਕੀਮਤ ਵੱਧਦੀ ਜਾਂਦੀ ਹੈ। ਇਹਦੀ 1 ਕਿਲੋ ਲੱਕੜ 10,000 ਤੋਂ 30,000 ਰੁਪਏ ਕਿਲੋ ਤੱਕ ਵਿਕਦੀ ਹੈ। ਇੱਕ ਰੁੱਖ ਤੋਂ 20 ਤੋਂ ਲੈ ਕੇ 30 ਕੁ ਕਿਲੋ ਤੱਕ ਲੱਕੜ ਪ੍ਰਾਪਤ ਹੁੰਦੀ ਹੈ। ਇਹਦੀ ਨਾ ਗੁਡਾਈ ਨਹੀਂ ਇਹਦੇ ਥੱਲੇ ਕਰਨੀ ਚਾਹੀਦੀ, ਕਿਉਂਕਿ ਇਹ ਘਾਹ ਫੂਸ ਦੀਆਂ ਜੜ੍ਹਾਂ ਤੋਂ ਲੈ ਕੇ ਚੱਲਦਾ ਇਹ। ਜੇਕਰ ਆਪਾਂ ਪੰਜ ਸੱਤ ਤੋਂ ਜ਼ਿਆਦਾ ਚੰਦਨ ਲਾਉਣੇ ਆ, ਤਾਂ ਇਹਦੀ ਨਾ ਜਾਣਕਾਰੀ ਪਟਵਾਰੀ ਜਾਂ ਵਣ ਵਿਭਾਗ ਨੂੰ ਦੇਣੀ ਪੈਂਦੀ ਹੈ, ਇੱਕ ਤਰ੍ਹਾਂ ਦੀ ਮਨਜ਼ੂਰੀ ਲੈਣੀ ਪੈਂਦੀ ਹੈ, ਕਿਉਂਕਿ ਭਾਰਤ ਸਰਕਾਰ ਨੇ ਇਹ 'ਤੇ ਐਕਸਪੋਰਟ ਤੇ ਪਾਬੰਦੀ ਲਾ ਰੱਖੀ ਹੈ। ਜੇਕਰ ਪਾਬੰਦੀ ਹਟਾ ਦਿੱਤੀ ਜਾਵੇ ਤਾਂ ਇਹਦੀ ਕੀਮਤ ਕਈ ਗੁਣਾ ਹੋਰ ਵੱਧ ਜਾਵੇਗੀ। ਇੱਥੋਂ ਜਿਹੜਾ ਵਾਈਟ ਚੰਦਨ ਹੈ, ਇਹ ਭਾਰਤ ਦੇ ਵਿੱਚ ਨਾ ਨੰਬਰ 1 ਮੰਨਿਆ ਗਿਆ ਦੁਨੀਆ ਦੇ ਵਿੱਚ। ਇੱਥੋਂ ਦਾ ਚੰਦਨ ਆ, ਵਾਈਟ ਚੰਦਨ ਆ ਜਿਹੜਾ, ਇੱਥੋਂ ਆਸਟ੍ਰੇਲੀਆ ਆਦਿ ਦੇਸ਼ ਲਿਜਾ ਕੇ ਇਹਦੀ ਖੇਤੀ ਕਰਦੇ ਆ ਆਪਣੇ ਕੰਟਰੀ ਤੋਂ। ਕਿਸਾਨ ਵੀਰਾਂ ਦੇ ਧਿਆਨ ਤੇ ਜਾਣਕਾਰੀ ਲਈ ਮੈਂ ਦੱਸ ਦੇਵਾਂ, ਇੱਕ ਰੁੱਖ 200 ਰੁਪਏ ਦਾ ਆਉਂਦਾ ਚੰਦਨ। ਇਹ ਕਰਨਾਲ ਘਰੌਂਦਾ ਤੋਂ ਮਿਲਦਾ, ਹਰਿਆਣੇ ਤੋਂ, ਜਾਂ ਆਪਣੇ ਤਲਵਾੜੇ ਹੁਸ਼ਿਆਰਪੁਰ ਨਰਸਰੀ ਤੋਂ ਵੀ ਮਿਲਦਾ। ਇਹ 200 ਰੁਪਏ ਦਾ ਆਉਂਦਾ ਹੋਸਟ ਪਲਾਂਟ ਸਮੇਤ। 1 ਏਕੜ ਦੇ ਵਿੱਚ ਤਕਰੀਬਨ 200 ਚੰਦਨ ਲੱਗ ਜਾਂਦਾ। ਇਹ 15-12 ਫੁੱਟ ਦੀ ਵਿੱਥ ਤੇ ਲੱਗਦਾ। 1 ਲੱਖ ਰੁਪਈਏ ਦਾ ਇੱਕ ਖਰਚਾ ਆਉਂਦਾ 1 ਏਕੜ ਤੇ। ਇਹ 20-21 ਸਾਲਾਂ ਵਿੱਚ ਚੰਦਨ ਇੱਕ ਦੀ, ਦਰਖਤ ਦੀ ਇੱਕ ਚੰਦਨ ਦੀ ਕੀਮਤ, ਉਹ ਤਾਂ 5 ਲੱਖ ਕਹਿੰਦੇ ਆ, ਆਪਾਂ 2 ਲੱਖ ਵੀ ਮੰਨ ਕੇ ਚੱਲੋ, 200 ਚੰਦਨ 1 ਏਕੜ ਦੇ ਵਿੱਚੋਂ 4 ਕਰੋੜ ਰੁਪਏ ਦਾ ਹੋ ਗਿਆ 20-21 ਸਾਲਾਂ 'ਚ। ਤੇ ਇਹਨੂੰ ਲਾਉਣ ਵਾਲੇ 'ਚ ਨਾ ਥੋੜ੍ਹੀ ਜਿਹੀ ਪੇਸ਼ੈਂਸ ਚਾਹੀਦੀ ਹੈ, ਕੋਈ ਟਾਈਮ ਬਹੁਤ ਲੱਗਦਾ। ਇਹ ਨਾ 1 ਤੋਂ ਲੈ ਕੇ ਆਹ 7-8 ਫੁੱਟ ਤੱਕ ਹੀ ਇਹਦੀ ਲੱਕੜ ਵਧੀਆ ਹੁੰਦੀ ਹੈ ਜਿਹੜੀ, ਜਿਹਦੇ ਵਿੱਚ ਅਸਲ ਤੇਲ ਹੁੰਦਾ। ਤੇ